ਅਕਾਲ ਜੀ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ। ਤੇ ਅੱਜ ਅਸੀਂ ਜੀ ਆਹ ਦੇਖੋ ਭੱਠੀ ਬਣਾਈ ਹੈ ਜੀ। ਆਹ ਦੇਖੋ ਭੱਠੀ ਦੇ ਉੱਤੇ ਵਧੀਆ ਤਰੀਕੇ ਨਾਲ ਇਹ ਸਾਰੀ ਫੁੱਟੀ ਪਈ ਸੀ ਨਾ, ਵਧੀਆ ਤਰੀਕੇ ਨਾਲ ਮਿੱਟੀ ਮਾਟੀ ਲਾ ਕੇ ਇਹਦੇ ਉੱਤੇ ਤੇ ਵਧੀਆ ਆਹ ਕਵਰ ਕਰਤਾ ਜੀ ਉੱਤੋਂ। ਭੱਠੀ ਪਹਿਲਾਂ ਪਹਿਲਾਂ ਦਿਖਾਈ ਸੀ ਤੁਹਾਨੂੰ, ਇਹ ਫੁੱਟੀ ਹੋਈ ਸੀਗੀ।
ਇੱਧਰ ਦੇਖੋ, ਇੱਧਰ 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 ਬੁਲਬੁਲਾ।
ਹਾਂਜੀ ਹਾਂ ਸਨਾ, ਕੀ ਕਰੀਏ ਨਾ ਦੋਏ, ਕੀ ਕਰਨ ਡੇ ਜੀ?
आज वीडियो तो बना लिया है।
ਤੇ ਆਹ ਦੇਖੋ ਜੀ, ਇੱਥੋਂ ਆਹ ਜਿਹੜਾ ਸਾਰਾ ਕੁਝ ਫੁੱਟਿਆ ਹੋਇਆ ਸੀ ਨਾ, ਇਹ ਸਾਰਾ ਕੁਝ ਕਵਰ ਕਰਤਾ ਆਪਾਂ, ਅੱਜ ਮਿੱਟੀ ਲਾਈ ਹੈ। ਆਹ ਦੇਖੋ ਜੀ, ਆਹ ਇਧਰ ਕੰਧਾਂ ਕੁੰਧਾਂ ਸਾਰੀ ਮਿੱਟੀ ਲਾਤੀ ਅੱਜ।
ਇੱਥੇ ਦੇਖੋ ਦੋ ਦੋ, ये देखो दो दो चूल्हे वाले बनाए हैं।
ਤੇ ਆਹ ਦੇਖੋ ਤਿੰਨ ਤਿੰਨ ਚੁੱਲ੍ਹੇ ਆ। ਨਹੀਂ
एक बड़ा वालो, एक बड़ा वालो।
ਤਾਂ ਇੱਕ ਇੱਕ ਹੀ ਚੁੱਲ੍ਹਾ ਫੁੱਟਿਆ ਹੋਇਆ ਸੀਗਾ, ਅੱਜ ਆਹ ਦੇਖੋ ਤਿੰਨ ਤਿੰਨ ਚੁੱਲ੍ਹੇ ਬਣਾਤੇ। ਹਨਾ ਕੁਨਾਲ? ਨਾ ਇਹਨੂੰ ਨਾ ਛੇੜ ਨਾ ਬੇਟਾ, ਫੁੱਟ ਜੂ।
डैडी या गुस्सा करे है,
ਤੇ ਅੱਛਾ ਸਾਰਾ ਦਿਨ ਇਹੀ ਕੰਮ ਕਰਿਆ ਆਪਾਂ,
या गुस्सा करे।
ਸਾਰਾ ਦਿਨ ਇਹੀ ਕੰਮ ਕਰਿਆ ਸੀ ਅੱਜ। ਪਹਿਲਾਂ ਤਾਂ ਭੱਠੀ ਦੇ ਉਹ ਲਾਇਆ, ਮਿੱਟੀ ਲਾਈ ਸੀ ਭੱਠੀ ਦੇ, ਫਿਰ ਉਹ ਤੋਂ ਬਾਅਦ ਇਹ ਆਂਦੀ ਵੀ ਚੁੱਲ੍ਹਾ ਕਿਉਂ ਬਣਾਈਏ, ਫਿਰ ਮੈਂ ਤੂੰ ਮਿੱਟੀ ਲਿਆ ਪਿਆਉਂਗੇ ਤੇ ਮੈਂ ਕਿਹਾ ਆਪਾਂ ਕਰਦੇ ਹਾਂ ਫਿਰ।
डैडी मैं 4 रुपये से एक गुब्बारा लिया।
ਹਾਂ ਤੇ ਇਸ ਤਰ੍ਹਾਂ ਨੇ ਆਹ ਟੈਂਪਰੇਰੀ ਚੁੱਲ੍ਹਾ ਬਣਾ ਕੇ ਅੱਜ ਵੀ ਇਸ ਤੇ ਸਬਜ਼ੀ ਤੇ ਰੋਟੀ ਬਣਾਈ ਜਾਂਦੀ ਹੈ, ਹਨਾ।
ये तो क्या बनागा एड रोटी एड चावल।
अरे फुट्टे बड़े सारो लगा दियो।
ਤੇ ਫਿਰ ਅੱਛਾ ਆਹ ਕੰਧ ਵੀ ਇਧਰ ਹੈ।
यहीं पर कली हो जाएगी, सुन हो जाएगा, कली हो जाएगी बाद में।
डैडी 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 मेरे करने देखो,
ਅੱਛਾ ਇਧਰ ਕਲੀ ਕਰਨੀ। ਹਾਂ
18 रुपये में एक गुब्बारा लिया।
ਤੇ ਇਧਰ ਆ ਜਾ, ਇਧਰ ਆਓ, ਇਧਰ ਇੱਕ ਮਿੰਟ। ਤੇ ਆਹ ਦੋਨੇ ਚੁੱਲ੍ਹੇ ਬਣਾਏ ਜੀ ਇਹ, ਇੱਕ ਤੇ ਵੀ ਇਹ ਆਂਦੀ
क्या चुल्ला बना
ये देखो,
ਵੀ ਮੈਂ ਰੋਟੀ ਬਣਾ ਲਿਆ ਕਰੂੰ, ਇੱਕ ਤੇ ਸਬਜ਼ੀ। ਠੀਕ ਹੈ, ਜਿਵੇਂ ਆਪਣੇ
ये देखो, ये डंडी सी ये चल है।
ਜਿਵੇਂ ਗੈਸ
मामा यार सब्जी बनाना नहीं है।
ਗੈਸ ਦੇ ਚੁੱਲ੍ਹੇ ਨਹੀਂ ਹੁੰਦੇ ਜਿਵੇਂ, ਉਸ ਤਰੀਕੇ ਨਾਲ ਇਹ ਆਂਦੀ ਵੀ ਇੱਕ ਤੇ ਰੋਟੀ ਬਣਾ ਲਿਆ ਕਰੂੰਗੀ, ਇੱਕ ਤੇ ਸਬਜ਼ੀ ਬਣਾ ਲਿਆ ਕਰੂੰਗੀ। ਠੀਕ ਹੈ ਜੀ, ਹਨਾ।
यार की
जने मोड़ा माड़ा नहीं, एक पर तो दवा दवा रोटी बना ले, एक पर दवा दवा सब्जी बना ले।
पापा जी, पापा गुब्बारा लेना है।
ਹਾਂ ਹਾਂਜੀ ਹਾਂਜੀ। ਨਾ ਬੇਟਾ ਗੁਬਾਰੇ ਨਹੀਂ ਲਿਆਉਣੇ, ਆਪਾਂ ਤੇਰੇ ਜਨਮ ਦਿਨ ਤੇ ਲੈ ਕੇ ਆਵਾਂਗੇ ਬੇਟਾ ਗੁਬਾਰੇ।
डैडी गुब्बारे में नहीं,
ਹੈਂ ਕੌਣ ਸਾ?
पे पालो पे पालो अमान खातर।
ਅੱਛਾ ਤੇ ਅੱਜ ਇਹਨੇ ਇੱਥੇ ਆਹ ਟੈਂਪਰੇਰੀ ਚੁੱਲ੍ਹਾ ਬਣਾ ਕੇ ਇੱਟਾਂ ਰੱਖ ਕੇ ਤੇ ਬਣਾਈ ਜਾਂਦੀ ਹੈ।
और चार रोटी बनानी।
ਠੀਕ ਹੈ। ਕੀ ਹਾਂ ਕੀ ਬਣਾਉਣੀ ਆ? ਹੈਂ ਕੀ ਹੈ ਕੀ?
न्यू कहनी दो आलू दो जना, मैं कहा चार रोटी बनानी।
ਹਾਂ ਅੱਛਾ ਠੀਕ ਹੈ।
पापा ले चार रोटी तो तीन रोटी।
और इन्ना मुकर एक मिनट रुक, वे इंटे कोन के?
ਹੈਂ ਹਾਂ ਹਾਂ ਹਾਂ।
वे इंटे नहीं सारी चक गए।
ਹਾਂ।
और इम लगा दियांगा तड़का।
ਅੱਛਾ, ਐਸੇ ਲਾਉਣੀ ਹੈ ਕੱਲ ਨੂੰ?
हाँ, ਕੱਲ ਨੂੰ ਇੱਥੇ।
ਠੀਕ ਹੈ। ਆਹ ਇਧਰ ਆ ਇੱਟਾਂ ਪਈਆਂ ਨੇ ਜਿਹੜੀਆਂ ਜੀ, ਆਹ ਇੱਟਾਂ ਪਈਆਂ ਜਿਹੜੀਆਂ ਇੱਥੇ ਉਹ ਹੀ ਪਿਆ ਖੋਰ ਇਹ, ਇਹਨੂੰ ਚੱਕ ਕੇ ਤੇ ਉਸ ਕਮਰੇ ਚ ਲਾ ਦਿਆਂਗੇ ਆਪਾਂ, ਹਨਾ?
ਸਾੜੋ ਵਗੈਰਾ ਨਹੀਂ ਸੁਣੋ ਯਾਰ।
ਹਾਂ।
सारा इयां बताइए भाई भट्ठी क्या कैसी बनी है वीडियो में।
ਤੇ ਹੈਂ? ਹੈਂ?
ਸਾਰੇ ਜਣੇ ਇयां बताइए भी चूल्हा अरे भट्ठी कैसे बनी है।
ਹਾਂ, ਇਹ ਕਹਿੰਦੀ ਵੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਚੁੱਲ੍ਹਾ ਤੇ ਭੱਠੀ ਕਿਵੇਂ ਬਣੀ ਆ, ਅਸੀਂ ਵਧੀਆ ਬਣਾਤੀ, ਕਿਵੇਂ ਬਣਾਈ ਹੈ, ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ।
दोनों जना हिम्मत करी है, दोनों जना में हिम्मत करी है जद बनी है।
ਹੈਂ? ਅੱਛਾ, ਹਾਂ। ਤੇ ਇੱਧਰ ਵੀ ਆਪਾਂ ਪੱਟ ਰੱਖਿਆ, ਆਹ ਦੇਖੋ ਲੱਗ ਰਹੀ ਹੈ ਵਿਚਾਰੀ। ਆਹ ਦੇਖੋ ਸਾਰੇ ਇੱਥੋਂ ਆਹ ਕੰਧ ਹੈ ਨਾ ਜਿਹੜੀ, ਥੱਲੋਂ ਥੱਲੋਂ ਇਹਦੇ ਖਲੇਪੜ ਉਤਰ ਗਏ ਸੀਗੇ ਤੇ ਆਪਾਂ ਹੁਣ
फिर लगा दिया बढ़िया तरीका लगा दिया, मिट्टी लगा दिया।
ਹਾਂ ਵਧੀਆ ਤੇ ਮਿੱਟੀ ਲਾਵਾਂਗੇ। ਤੇ ਆਹ ਦੇਖੋ ਇੱਥੋਂ ਵੀ ਆਹ ਖਲੇਪੜ ਤੁਹਾਨੂੰ ਦਿਖਾਇਆ ਸੀ ਨਾ ਇੱਥੇ ਮੈਂ, ਆਹ ਖਲੇਪੜ ਜਿਹੜਾ, ਤੇ ਇਹ ਵੀ ਲਾਤਾ। ਇੱਥੇ ਵੀ ਮਿੱਟੀ ਮਾਟੀ ਵਧੀਆ ਤਰੀਕੇ ਨਾਲ ਆਹ ਕੰਧ ਸਾਰੀ ਆਪਾਂ ਲਿਪ ਦਿਆਂਗੇ ਮਿੱਟੀ ਨਾਲ, ਹਨਾ?
हाँ
ਹਨਾ, ਮਿੱਟੀ ਨਾਲ ਲਿਪ ਦਿਆਂਗੇ ਸਾਰੀ। ਤੇ ਹੋਰ ਆਹੀ ਹੈ ਬਸ ਕੱਚੀ ਕੰਧ, ਹੋਰ ਤਾਂ ਆਪਣੇ ਸਾਰੀਆਂ ਇੱਧਰ ਤਾਂ ਕਲੀ ਕੁਲੀ ਕਰ ਦਿਆਂਗੇ, ਵਧੀਆ ਬਣਾ ਦਿਆਂਗੇ।
लगा दिया।
ਛੱਤ ਤਾਂ ਠੀਕ ਠਾਕ ਹੀ ਹੈ।
अरे लगाओगे क्या?
ਹੈਂ? ਇੱਟਾਂ ਨਹੀਂ ਲਾਉਂਦੇ ਇੱਥੇ, ਫਿਰ ਬਾਅਦ ਚ ਫਿਰ ਕੱਢਣੀ ਪੈਣੀ ਹੈ ਬਾਹਰ ਆਪਾਂ ਨੂੰ।
तो लगा दिया नहीं, मैं एकली दुखी हो लगा दिया भाई, पड़ी पड़ी खराब ही हो।
ਹੈਂ? ਹੈਂ? ਕੀ?
बेंटिया से लगा देनी अठा
ਇਨ ਟਾਈਮ ਉਹ ਬਾਹਰ ਚੁਕਾ ਦਾਂਗੇ ਕਿਸੇ ਨੂੰ,
बाहर कौन ले जाए, कोई कौन ले जाए।
ਬਾਹਰ ਚੁਕਾ ਦਾਂਗੇ ਕਿਸੇ ਨੂੰ। ਤੇ ਆਹ ਕਰਨਾ ਜੀ ਆਪਾਂ ਅੱਜ ਕੰਮ। ਤੇ ਮਿੱਟੀ ਆਪਾਂ ਹੁਣ ਜਾ ਕੇ ਲਿਆਉਨੇ ਤੇ ਮਿੱਟੀ ਭਿਉਂ ਕੇ ਫਿਰ ਸ਼ਾਮ ਨੂੰ ਆਥਣੇ ਤੇ ਲਾ ਦਾਂਗੇ, ਹਨਾ?
हाँ हाँ अभी लगाऊंगी, अभी लगाऊंगी और फिर लगा दूंगा मैं सारा।
ਹੋਰ ਹੈਂ? ਕਿਉਂ? ਅੱਛਾ, ਠੀਕ ਹੈ ਜੀ। ਤੇ ਅੱਜ ਆਪਾਂ ਆਹੀ ਕੰਮ ਕਰਨਾ ਹੈ। ਤੇ ਚੁੱਲ੍ਹੇ ਚਾਲੇ ਵਾਲਾ ਤਾਂ ਕਰ ਹੀ ਦਿੱਤਾ ਆਪਾਂ ਪਹਿਲਾਂ।